ਤਸਵੀਰਾਂ ਤੁਹਾਨੂੰ ਨੂਰਮਹਿਲ ਰੋਡ ਤੋਂ ਦਿਖਾ ਰਹੇ ਹਾਂ। ਨੂਰਮਹਿਲ ਰੋਡ ਤੇ ਬਾਬਾ ਬਾਲਕਨਾਥ ਮੰਦਿਰ ਦੇ ਕੋਲ ਇੱਕ ਜ਼ਬਰਦਸਤ ਐਕਸੀਡੈਂਟ ਹੋਇਆ ਔਰ ਗੱਡੀਆਂ ਪਲਟ ਗਈਆਂ। ਕਾਰਨ ਪੁੱਛ ਲੈਂਦੇ ਹਾਂ ਕੀ ਗੱਲਬਾਤ ਹੋਈ ਆ, ਇਹਨਾਂ ਨੂੰ ਪੁੱਛ ਲੈਂਦੇ ਆ ਕੀ ਗੱਲਬਾਤ ਹੋਈ ਆ। ਨਾਲ ਸਾਡੇ ਮੌਜੂਦ ਆ ਸਰ, ਕੀ ਗੱਲ ਹੋਈ ਆ ਜੀ? ਕੀ ਨਾਮ ਦੱਸੋ ਜੀ ਪਹਿਲੇ ਆਪਣਾ।
ਕੋਈ ਨਹੀਂ, ਕੋਈ ਨਹੀਂ, ਦੱਸ ਜੋ ਹੋਇਆ ਦੱਸ ਦੇ ਭਾਈ ਜੋ ਹੋਇਆ।
ਨਾਮ ਦੱਸਿਓ ਜੀ।
ਹਾਂਜੀ ਹਾਂਜੀ, ਕੋਈ ਨਹੀਂ, ਪਿੱਛੋਂ ਓਵਰਟੇਕ ਕਰ ਰਿਹਾ ਉਹ, ਮੈਂ ਪਿੱਛੋਂ ਆ ਰਿਹਾ ਸੀ। ਅੱਛਾ ਜੀ।
ਇੱਧਰ ਦੇਖੋ,
ਤੇ ਗੱਡੀ ਯਾਨੀ ਕਿ ਉਹਦੀ ਉਹਦੀ ਸਾਈਡ ਐਨ ਹੋ ਗਈ ਤੇ ਮੇਰੇ ਕੋਲ ਸੰਭਲ ਨਹੀਂ ਗਈ ਗੱਡੀ, ਗੱਡੀ ਪਲਟ ਗਈ।
ਗੱਡੀ ਪਲਟ ਗਈ।
ਹਾਂਜੀ ਹਾਂਜੀ।
ਤੇ ਕੋਈ ਜਾਨੀ ਨੁਕਸਾਨ?
ਨਹੀਂ ਨਹੀਂ ਨਹੀਂ, ਨੁਕਸਾਨ ਤਾਂ ਨਹੀਂ ਕੋਈ ਨਹੀਂ।
ਹਾਂ, ਗੱਡੀ ਦਾ ਕਿੰਨਾ ਕੁ ਨੁਕਸਾਨ ਹੈ? ਗੱਡੀ ਪਲਟ ਗਈ ਗੱਡੀ।
ਗੱਡੀ ਤੁਹਾਡੇ ਸਾਹਮਣੇ ਹੀ ਦੇਖ ਲਓ। ਹਾਂਜੀ।
ਕਿੰਨੇ ਮੈਂਬਰ ਸੀ ਬਾਈ? ਕਿੰਨੇ ਮੈਂਬਰ?
ਇਕੱਲੇ ਇਕੱਲੇ ਸੀ।
ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਪਿੱਛੋਂ ਹੀ ਆ ਰਹੇ, ਇਕੱਠੇ ਆ ਰਹੇ ਸੀਗੇ।
ਕਿ ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਉਧਰ ਮਹਿਤਪੁਰ ਤੋਂ ਅਸੀਂ।
ਮਹਿਤਪੁਰ। ਜਾਣਾ ਕਿੱਥੇ ਸੀ ਤੁਸੀਂ?
ਹਾਂਜੀ, ਪਿੰਡ ਹੀ ਜਾਣਾ ਸੀ ਮਹਿਤਪੁਰ ਹੀ।
ਮਹਿਤਪੁਰ ਹੀ ਵਾਪਸ ਜਾਣਾ, ਵਾਪਸ ਆਉਣਾ ਸੀ।
ਹਾਂਜੀ ਹਾਂਜੀ।
ਗੱਡੀਆਂ ਤੇਜ਼ ਸੀ ਦੋਨੇ, ਤੇਜ਼ ਕਰਕੇ ਪਲਟੀਆਂ ਤੇਜ਼ੀ ਕਰਕੇ।
ਨਹੀਂ ਨਹੀਂ, ਗੱਡੀ ਗੱਡੀ ਨੇ ਗੱਡੀ ਲੱਗ ਗਈ ਨਾ, ਓਵਰਟੇਕ ਹੋ ਗਿਆ ਉਹ ਤਾਂ ਫਿਰ
ਹਾਂ, ਓਵਰਟੇਕ। ਇਹਨਾਂ ਦਾ ਕਹਿਣਾ ਜੀ ਓਵਰਟੇਕ ਹੋ ਗਿਆ, ਓਵਰਟੇਕ ਕਰਕੇ ਗੱਡੀਆਂ ਆਪਸ ਦੇ ਵਿੱਚ ਵੱਜ ਗਈਆਂ ਆ।
ਆਪਸੀ ਵੱਜ ਗਈ।
ਕੁਛ ਕੁਛ ਗੱਲਬਾਤ ਹੋਰ ਕਰਾਂਗੇ। ਹਾਂਜੀ ਹਾਂਜੀ ਭਾਜੀ, ਇੱਧਰ ਦੇਖੋ।
ਬਚਾ ਹੋਇਆ।
ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਭਾਜੀ ਬੋਬੀ ਸਿੰਘ ਹੈ।
ਕੀ ਨਾ, ਕਿੱਥੋਂ ਆਏ ਤੁਸੀਂ? ਕੀ ਨਾਂ?
ਮੈਂ ਜੀ ਪਿੰਡ ਮੇਰਾ ਮਲਸੀਆਂ, ਮੈਂ ਗੱਡੀ ਚਲਾਉਣਾ, ਮੈਂ ਇੱਥੇ ਨਕੋਦਰ ਯੂਨੀਅਨ 'ਚ ਇੱਥੇ ਆਇਆ ਸੀ ਭਾਈ ਨੂੰ ਮਿਲਣ ਲਈ।
ਹਾਂਜੀ,
ਮੈਂ ਇੱਧਰੋਂ ਗੱਡੀਆਂ ਆਈਆਂ ਦੋਨੋਂ ਤੇਜ਼ ਬਹੁਤ ਜ਼ਿਆਦੀਆਂ, ਇੱਕ ਆਹੀ ਭਾਈ ਜੀ ਦੀ ਗੱਡੀ, ਇੱਕ ਉਹਨਾਂ ਦੀ ਸੀ।
ਹਾਂ ਹਾਂ, ਅੱਛਾ ਜੀ।
ਜਦੋਂ ਗੱਡੀ ਨਾਲ ਦੱਬੀ ਨਾ, ਗੱਡੀ ਸਾਂਭ ਹੀ ਨਹੀਂ ਭਾਈ ਇਹਨਾਂ ਕੋਲ,
ਹਾਂ, ਗੱਡੀ ਸਾਂਭ ਨਹੀਂ ਹੋਈ।
ਗੱਡੀ ਸਾਂਭ ਹੀ ਨਹੀਂ ਹੋਈ, ਤੇਜ਼ ਜ਼ਿਆਦੀ ਸੀਗੀ, ਓਵਰਟੇਕ ਕਰਦੇ ਸੀਗੇ।
ਹਾਂ, ਤਾਂ ਇਹ ਤੁਸੀਂ ਬਿਲਕੁਲ ਮੌਕੇ ਤੇ ਦੇਖਿਆ ਸਾਰਾ
ਮੈਂ ਭਾਜੀ ਸਾਹਮਣੇ ਖੜਾ, ਪਹਿਲਾਂ ਮੈਂ ਹੀ ਕੱਢਿਆ ਭਾਈ ਨੂੰ ਬਾਹਰ, ਉਹਨਾਂ ਨੂੰ ਅਸੀਂ ਕੱਢਿਆ
ਇਹਨਾਂ। ਹਾਂ, ਤੁਹਾਡੇ ਕਹਿੰਦਾ ਮਤਲਬ ਤੇਜ਼ੀ ਜਾਂ ਤੇਜ਼ੀ ਕਰਕੇ ਪਲਟ ਗਈਆਂ ਗੱਡੀਆਂ, ਜਾਨੀ ਜਾਨੀ ਬਚਾਅ ਹੋ ਗਿਆ।
ਤੇਜ਼ੀ ਦੇ ਕਰਕੇ। ਇਹ ਠੀਕ ਇਹ ਠੀਕ ਜਾਨੀ ਹਾਂ ਬਚਾਅ ਹੋ ਗਿਆ। ਇਹ ਭਾਜੀ ਇਕੱਲਾ ਸੀ, ਉਹਨਾਂ ਦੀ ਫੈਮਿਲੀ ਵਿਚਾਰੇ ਦੀ, ਬਚਾਅ ਹੋ ਗਿਆ ਜਾਨ ਵੀ, ਉੱਦਾਂ ਕੋਈ ਗੱਲ।
ਹਾਂ, ਤੋਂ ਬਚਾਅ ਕਹਿੰਦੇ ਬਹੁਤ ਹੋ ਗਿਆ ਆ, ਬਹੁਤ ਬਚਾਅ ਬਹੁਤ ਜ਼ਿਆਦਾ ਹੋਇਆ ਆ। ਦੂਸਰੀ ਗੱਡੀ ਵੀ ਦਿਖਾ ਦਿਆਂ, ਦੂਸਰੀ ਗੱਡੀ ਉੱਧਰ ਆ ਔਰ ਉਸ ਗੱਡੀਆਂ ਦੇ ਨਾਲ ਵੀ ਗੱਡੀ ਵਾਲੇ ਜਿਹਨੇ ਆਈ ਆ ਉਹ ਗੱਲਬਾਤ ਕਰ ਲੈਂਦੇ ਆ। ਜਿਵੇਂ ਤੋਂ ਚਸ਼ਮਦੀਦਾਂ ਨੇ ਦੱਸਿਆ ਕਿ ਗੱਡੀਆਂ ਦੋਨੇ ਤੇਜ਼ ਸੀਗੀਆਂ, ਗੱਡੀਆਂ ਦੋਨੇ ਤੇਜ਼ ਸੀਗੀਆਂ, ਤੇਜ਼ੀ ਦੇ ਕਰਕੇ ਦੋਨੇ ਗੱਡੀਆਂ ਜਿਹੜੀਆਂ ਇੱਥੇ nurmahalroad ਤੇ ਪਲਟ ਗਈਆਂ ਆ। ਗੱਲਬਾਤ ਹੋਰ ਵੀ ਕਰ ਲੈਂਦੇ ਆ ਦੂਜੇ ਨਾਲ। ਮੌਕੇ ਤੇ ਜਿਹੜੀ ਆ ਪੁਲਿਸ ਵੀ ਪਹੁੰਚ ਚੁੱਕੀ ਆ, ਗੱਲਬਾਤ ਕਰ ਲੈਂਦੇ ਆ ਜੀ।
ਜੀ ਸਰ, ਤੁਹਾਡੀ ਗੱਡੀ ਜੀ?
ਨਹੀਂ ਨਹੀਂ
ਗੱਡੀ ਕਿੰਨ- ਕੀ ਗੱਲਬਾਤ ਕੀ ਹੋਈ ਸੀ?
ਪਤਾ ਨਹੀਂ ਸਰ, ਅਸੀਂ ਤਾਂ ਹੋਣੀ ਆਏ।
ਅੱਛਾ, ਹੁਣੇ ਆਏ ਤੁਸੀਂ। ਹਾਂ ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਹਰੀਸ਼ ਕੁਮਾਰ ਜੀ।
ਕਿਹੜੀ ਗੱਡੀ ਸੀ ਤੁਹਾਡੀ ਤੇ ਕੀ ਗੱਲਬਾਤ ਹੋਈ ਹੈ?
ਅ, ਬਲੈਰੋ ਜੀ। ਗੱਲਬਾਤ ਭਾਈ ਇਹ ਪਿੱਛੋਂ ਆਉਂਦਾ ਸੀਗਾ, ਟੱਕਰ ਮਾਰੀ ਇਹਨੇ ਪਿੱਛੋਂ ਲਿਆ ਕੇ, ਸੀਗਾ ਇੱਕ ਸੌ ਦਸ ਵੀਹ ਤੇ।
ਪਿੱਛੋਂ ਮਾਰੀ ਇੱਕ ਸੌ ਦਸ ਵੀਹ ਦੇ। ਜੀ ਜੀ ਤੁਸੀਂ ਕਿੱਥੋਂ ਆ ਰਹੇ ਸੀ?
ਹਾਂਜੀ ਹਾਂਜੀ। ਅਸੀਂ ਪਿੰਡੋਂ ਆਉਂਦੇ ਸੀ, ਨੰਗਲਾ ਪਿੰਡ ਆ ਆਪਣਾ।
ਜੀ, ਜਾਣਾ ਕਿੱਥੇ?
ਹਾਂਜੀ, ਤਿੰਨ ਮੈਂਬਰ ਸੀਗੇ।
ਤਿੰਨ ਮੈਂਬਰ
ਭੈਣ ਦੇ ਲੱਗੀ ਹੈ ਸਾਡੇ ਸ਼ੋਲਡਰ ਤੇ। ਹਾਂਜੀ ਹਾਂਜੀ, ਉਹ ਗਏ ਹਸਪੀਟਲ।
ਜੀ।
ਹਾਂਜੀ ਹਾਂਜੀ ਹਾਂਜੀ, ਲੈ
ਅੱਛਾ, ਲੈ ਗਏ। ਇਹ ਅ, ਪੁਲਿਸ ਨੂੰ ਕਨਫਰਮ ਕਰਤਾ ਤਾਂ ਪੁਲਿਸ ਆ ਗਈ, ਆ ਗਈ ਆ।
ਹਾਂਜੀ, ਆਹ ਤੇ ਆ ਗਈ ਆ ਜੀ ਪੁਲਿਸ।
ਕੀ ਕਿਹਦੀ ਗਲਤੀ ਲੱਗਦੀ ਤੁਹਾਨੂੰ?
ਹਾਂਜੀ,
ਕੀ ਲੱਗ ਲੱਗਦੀ ਗਲਤੀ?
ਗਲਤੀ ਇਹਦੀ ਓਵਰ ਸਪੀਡ ਸੀਗੀ, ਇੰਨੀ ਓਵਰ ਸਪੀਡ, ਰੋਡ ਇੰਨਾ ਹੈ ਨਹੀਂਗਾ ਓਵਰ ਸਪੀਡ ਵਾਲਾ, ਇਹਦੀ ਓਵਰ ਜ਼ਿਆਦਾ ਸਪੀਡ ਸੀ।
ਓਵਰ ਸਪੀਡ ਦੀ। ਗੱਡੀ ਨੰਬਰ ਕੀ ਜੀ ਤੁਹਾਡਾ?
ਮੇਰੀ ਆਹ ਦੇ ਪੀ ਬੀ ਜ਼ੀਰੋ ਦਸ ਆਈ ਭਾਈ ਜ਼ੀਰੋ।
ਜੀ। ਤੋ ਇਹਨਾਂ ਦੇ ਕਹਿਣ ਦਾ ਮਤਲਬ ਆ, ਗੱਡੀ ਵੀ ਦਿਖਾ ਦਿੰਦੇ ਆ ਤੁਹਾਨੂੰ, ਜਿਹੜੀ ਗੱਡੀ ਇਹ ਨਾਲ ਐਕਸੀਡੈਂਟ ਹੋਇਆ ਹੈ, ਅ, ਯਾਨੀ ਕਿ ਇਹਨਾਂ ਦਾ ਕਹਿਣ ਦਾ ਮਤਲਬ ਆ ਓਵਰ ਸਪੀਡ ਸੀ, ਦੋਨੇ ਗੱਡੀਆਂ ਜਿਹੜੀਆਂ ਓਵਰ ਸਪੀਡ ਸੀ, ਓਵਰ ਸਪੀਡ ਦੇ ਕਾਰਨ। ਦੋਵੇਂ ਨਹੀਂ, ਦੋਵੇਂ ਨਹੀਂ।
ਉਹ ਦੋਵੇਂ ਸਪੀਡ ਨਹੀਂ ਸੀ।
ਕੀ ਨਾ ਨਾ ਦੱਸਿਓ ਨਾ।
ਉਹਨੇ ਬਿੱਲਾ ਮੇਰਾ ਨਾਂ, ਉਹਨੇ ਆ ਕੇ ਇਹਦੇ ਇਹਦੇ ਸਾਈਡ ਤੇ ਮਾਰੀ, ਫਿਰ
ਜੀ,
ਯਾਰ ਮੇਰੀ ਫੈਮਿਲੀ ਬੈਠੀ, ਮੈਂ ਓਵਰ ਸਪੀਡ ਤੇ ਕਿੱਦਾਂ ਚਲਾ ਸਕਦਾ ਗੱਡੀ?
ਉਹਦੇ ਤੋਂ ਬਾਅਦ ਵੱਜੀ ਆ।
ਠੀਕ ਹੈ ਜੀ।
ਭੈਣ ਮੇਰੀ ਮਦਰ ਮੇਰੇ ਨਾਲ ਸੀਗੀ, ਭੈਣ ਦੇ ਸੱਟ ਲੱਗੀ ਆ।
ਫੈਮਿਲੀ
ਉਹ ਕੱਲਾ ਹੀ ਸੀ ਇੱਕ ਸੌ ਵੀਹ ਦੀ ਸਪੀਡ ਤੇ, ਉਹਨੇ ਟੱਕਰ ਮਾਰੀ ਆ।
ਕੱਲ ਹੈ ਜੀ, ਠੀਕ ਹੈ।
ਦੇਖੋ ਤੁਸੀਂ, ਬਾਕੀ ਤੁਸੀਂ ਸਪੀਡ ਦੇਖ ਲਓ, ਗੱਡੀ ਕੰਧ ਤੋੜਤੀ ਆ, ਖੰਭੇ ਲਾਤੇ ਆ।
ਹਾਂ ਜੀ, ਕਿੱਦਾਂ ਜੀ?
ਆਹੋ, ਉਹਦੀ ਡਰਿੰਕ ਕੀਤੀ ਹੋਈ, ਨਸ਼ਾ ਕੀਤਾ ਹੋਇਆ ਉਹਦਾ ਕੋਈ।
ਉਹਨੇ ਦਾਰੂ ਪੀਤੀ ਹੋਈ ਆ, ਦੇਖੀ ਨਹੀਂ ਤੁਸੀਂ? ਨੋਟ ਨਹੀਂ ਕੀਤਾ?
ਤੁਹਾਡੇ ਕਹਿਣ ਦਾ ਮਤਲਬ ਓਵਰ ਸਪੀਡ ਸੀ,
ਓਵਰ ਸਪੀਡ ਬਹੁਤ ਸੀਗੀ।
ਨਹੀਂ, ਓਵਰ ਤੁਸੀਂ ਸਿਆਣੇ ਆ, ਤੁਸੀਂ ਪੱਤਰਕਾਰ
ਜ਼ਿਆਦਾ
ਓਵਰ ਸਪੀਡ ਵੀ ਸੀ ਔਰ ਡਰਿੰਕ ਵੀ ਕੀਤੀ ਹੋਈ ਲੱਗਦੀ।
ਹੋ।
ਡਰਿੰਕ ਵੀ ਕੀਤੀ।
ਹਾਂਜੀ ਹਾਂਜੀ।
ਤੋ ਜੀ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਆ ਔਰ ਗੱਡੀਆਂ ਦੋ ਦਾ ਇਹਨਾਂ ਦਾ ਕਹਿਣਾ ਕਿ ਉਹ ਦੂਸਰੀ ਗੱਡੀ ਦਾ ਜਦੋਂ ਇਹ ਭਾਈ ਸਾਹਿਬ ਦੇ ਹੈਗੇ ਆ, ਇਹਨਾਂ ਦਾ ਕਹਿਣਾ ਕਿ ਗੱਡੀ ਦੇ ਵਿੱਚ ਫੈਮਿਲੀ ਪੂਰੀ ਸੀ ਔਰ ਗੱਡੀ ਓਵਰ ਸਪੀਡ ਸੀਗੀ ਤੇ ਇੱਕ ਮੇਰੇ ਖਿਆਲ ਲੇਡੀ ਦੇ ਸੱਟ ਵੀ ਲੱਗੀ ਆ। ਔਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਏਕਤਾ ਲਹਿਰ ਤੇ ਅਸੀਂ ਦਿਖਾ ਰਹੇ ਹਾਂ। ਗੱਡੀਆਂ ਦੋ ਪਲਟੀਆਂ, ਕੀ ਗੱਲਬਾਤ ਹੋਈ ਹੈ ਜੀ?
ਸਰ, ਇਹ ਐਕਸੀਡੈਂਟ, ਇਹ ਓਵਰਟੇਕ ਦੇ ਚੱਕਰ 'ਚ ਮ, ਗੱਡੀਆਂ ਪਲਟੀਆਂ ਵਾ।
ਜੀ
ਅਸੀਂ ਤਾਂ ਹੁਣੇ ਹੀ ਆਏ ਆ, ਪੁੱਛਗਿੱਛ ਕਰ ਰਹੇ ਹਾਂ, ਹੁਣ ਦੇਖਦੇ ਹਾਂ ਕੀ ਬਣਦਾ ਵਾ, ਬਣਦੀ ਕਾਰਵਾਈ ਕਰਾਂਗੇ ਹੁਣ ਇਹਨਾਂ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ, ਬਚਾਅ ਹੋ ਗਿਆ, ਜਾਨੀ ਨੁਕਸਾਨ ਤੋਂ।
ਜਾਨੀ ਨੁਕਸਾਨ ਨਹੀਂ ਹੋਇਆ। ਕੀ ਨਾ ਸਰ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਥਾਣਾ ਸਿਟੀ ਨੂੰ ਕੀ ਨਾਂ ਜੀ ਤੁਹਾਡਾ?
ਅ, ਹਰੀਪਾਲ ਜੀ।
ਮੈਂ ਤੁਸੀਂ ਮੌਕੇ ਤੇ ਮੌਜੂਦ ਸੀ?
ਹਾਂਜੀ, ਮੈਂ ਆ ਗਿਆ ਸੀਗਾ ਮੌਕੇ ਤੇ।
ਜੀ।
ਇਹ ਬਹੁਤ ਜਿਹੜੀ ਕਾਲੀ ਗੱਡੀ ਆ, ਇਹ ਬਹੁਤ ਓਵਰ ਸਪੀਡ ਤੇ ਸੀਗੀ। ਇਹਨੇ ਇਹਨੂੰ ਸਾਈਡ ਮਾਰੀ, ਇਹ ਚਿੱਟੀ ਗੱਡੀ ਨੂੰ।
ਹਾਂ,
ਜਦੋਂ ਸਾਈਡ ਮਾਰੀ ਆ ਤੇ ਉਹ ਖੰਭਾ ਤੋੜ ਕੇ, ਤਾਂ ਗੱਡੀ ਇੰਨੀ ਸਪੀਡ ਤੇ ਸੀ ਕਿ ਜਾ ਕੇ ਕੰਧ ਤੋੜ ਕੇ ਵੀ ਪਲਟ ਗਈ ਆ। ਇੰਨੀ ਜ਼ਿਆਦਾ, ਘੱਟ ਤੋਂ ਘੱਟ ਇੱਕ ਸੌ ਦਸ ਇੱਕ ਸੌ ਵੀਹ ਦੀ ਸਪੀਡ ਤੇ ਹੋਊਗੀ ਜੀ।
ਤੁਹਾਡਾ ਕਹਿਣ ਦਾ ਮਤਲਬ ਵੀ ਓਵਰ ਸਪੀਡ ਸੀ ਜ਼ਿਆਦਾ ਯਾਨੀ।
ਬਹੁਤ ਜ਼ਿਆਦਾ ਓਵਰ ਸਪੀਡ ਸੀ।
ਠੀਕ ਹੈ। ਤਸਵੀਰਾਂ ਤੁਹਾਨੂੰ ਜਿਹੜੀਆਂ ਏਕਤਾ ਲਹਿਰ ਤੇ ਦਿਖਾ ਰਹੇ ਆ, ਦੋ ਗੱਡੀਆਂ ਜਿਹੜੀਆਂ ਵਾ ਇੱਥੇ ਨੂਰਮਹਿਲ ਰੋਡ ਤੇ ਬਾਬਾ ਬਾਲਕ ਨਾਥ ਮੰਦਿਰ ਦੇ ਕੋਲ ਜਿਹੜੀਆਂ ਪਲਟੀਆਂ ਵਾ ਔਰ ਇਸ ਦੇ ਨਾਲ ਖੰਭਿਆਂ ਨੂੰ ਤੇ ਦੀਵਾਰ ਨੂੰ ਵੀ ਨੁਕਸਾਨ ਹੋਇਆ, ਪਰ ਇੱਕ ਬਹੁਤ ਜਾਣੀ ਕਿ ਚੰਗੀ ਗੱਲ ਹੋਈ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਾਮੂਲੀ ਸੱਟਾਂ ਲੱਗੀਆਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।